ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਆਪਣੇ ਪਿਤਾ ਅਤੇ ਆਪਣੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ ਸਮੇਤ ਅੱਜ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਬਣੇ ਪਿੰਡ ਗੁਲਾਬਾ ਭੈਣੀ ਵਿਖੇ ਪੀਰ ਬਾਬਾ ਬੁਰਜੀ ਵਾਲਾ ਦੇ ਸਮਾਧ ਤੇ ਪੀਰ ਬਾਬਾ ਬੁਰਜੀ ਵਾਲਾ ਦੀ ਸਮਾਧ ਤੇ ਜਾ ਕੇ ਮੱਥਾ ਟੇਕਿਆ ਗਿਆ ਅਤੇ ਮੁਰਾਦਾਂ ਮੰਗੀਆਂ ਗਈਆਂ ਅਤੇ ਇਲਾਕਾ ਵਾਸੀਆਂ ਦੀ ਖੁਸ਼ਹਾਲੀ, ਤਰੱਕੀ ਅਤੇ ਕੰਮ ਵਿੱਚ ਤੇਜ਼ੀ ਅਤੇ ਸਿਹਤ ਯਾਬਤਾ, ਲੋਕ ਉਸ ਹਲਕੇ ਦੇ ਰਹਿਣ ਜਿਸ ਹਲਕੇ ਦੀ ਉਹਨਾਂ ਨੇ ਕਿਹਾ ਕਿ ਮੈਂ ਨੁਮਾਇੰਦਗੀ ਕਰਦਾ ਹਾਂ, ਉਹਨਾਂ ਲਈ ਅਰਦਾਸਾਂ ਕੀਤੀਆਂ ਗਈਆਂ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਤੇ ਉਹਨਾਂ ਦੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ ਅਤੇ ਉਹਨਾਂ ਦੇ ਪਿਤਾ ਪਟਵਾਰੀ ਖਜ਼ਾਨ ਸਿੰਘ ਵੱਲੋਂ ਵੀ ਇਲਾਕਾ ਨਿਵਾਸੀਆਂ ਲਈ ਮੰਨਤਾਂ ਮੰਗੀਆਂ ਗਈਆਂ। ਹੋਰ ਉੱਥੇ ਬੋਲਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕਿਹਾ ਕਿ ਇਲਾਕਾ ਨੇ ਉਹਨਾਂ ਨੂੰ ਛੋਟੀ ਉਮਰ ਵਿੱਚ ਮਾਣ ਦਿੱਤਾ ਹੈ, ਇਸ ਲਈ ਉਹ ਸਮੂਹ ਇਲਾਕੇ ਦੇ ਲੋਕਾਂ ਦਾ ਤਾਂ ਉਮਰ ਰਿਣੀ ਰਹਿਣਗੇ। ਅਤੇ ਇੱਥੇ ਬੋਲਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਇਲਾਕਾ ਵਾਸੀਆਂ ਨੂੰ ਹੋਰ ਕੀ ਕੀ ਅਪੀਲ ਕੀਤੀ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਲੈ ਆਈਏ ਜਾ ਕੇ।
ਚਲੋ, ਬੜੀ ਚੰਗੀ ਗੱਲ ਹੈ।
ਜੀ ਐਮਐਲਏ ਸਾਹਿਬ, ਅੱਜ ਸਮੂਹ ਪਰਿਵਾਰ ਦੇ ਨਾਲ ਤੁਸੀਂ ਅੱਜ ਇੱਥੇ ਪੀਰਾਂ ਦੀ ਸਮਾਧ ਤੇ ਮੇਲੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਸਾਡੇ ਬਾਰਡਰ ਦੇ ਪਿੰਡ ਵੱਲੇ ਚਾਹੇ ਠਾੜ, ਜਿਹਨੂੰ ਗੁਲਾਬਾ ਭੈਣੀ ਕਿਹਾ ਜਾਂਦਾ ਹੈ, ਉੱਥੇ ਜੋ ਭਾਰਤ ਪਾਕਿਸਤਾਨ ਸਰਹੱਦ ਜ਼ੀਰੋ ਲਾਈਨ ਤੇ ਜੋ ਮੇਲਾ ਲੱਗਦਾ ਹੈ ਪੀਰ ਬਾਬਾ ਬੁਰਜੀ ਵਾਲੇ ਜੀ ਦੀ ਦਰਗਾਹ ਤੇ, ਉੱਥੇ ਅੱਜ ਮੈਂ ਸਮੇਤ ਪਰਿਵਾਰ ਅਸੀਂ ਮੱਥਾ ਟੇਕਣ ਲਈ ਆਏ ਆ। ਬਾਬਾ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਅੱਜ ਆਸ਼ੀਰਵਾਦ ਲਿਆ ਔਰ ਮੈਂ ਇਹੀ ਅਰਦਾਸ ਪ੍ਰਮਾਤਮਾ ਦੇ ਪੀਰ ਬਾਬਾ ਜੀ ਦੇ ਚਰਨਾਂ ਦੇ ਵਿੱਚ ਕਰਦਾ ਕਿ ਸਾਡਾ ਇਲਾਕਾ ਫਾਜ਼ਿਲਕਾ ਹੱਸਦਾ ਵਸਦਾ ਰਵੇ, ਖੁਸ਼ਹਾਲ ਰਵੇ, ਸਾਡੇ ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਔਰ ਸਾਡਾ ਇਲਾਕਾ ਜਿਹੜੇ ਸਾਡੇ ਲੋਕ ਨੇ, ਸਾਡੇ ਇਲਾਕੇ ਜਿਹੜੇ ਲੋਕ ਨੇ ਤਰੱਕੀਆਂ ਮਾਣਨ। ਇਹੀ ਜਿਹੜੀ ਅੱਜ ਅਰਦਾਸ ਜਿਹੜੀ ਪੀਰ ਬਾਬਾ ਸਾਡੇ ਬੁਰਜੀ ਵਾਲਾ ਜੀ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕ ਕੇ ਅਰਦਾਸ ਕੀਤੀ ਹੈ। ਔਰ ਮੈਂ ਸਾਰੇ ਜਿਹੜੇ ਸਾਡੇ ਇਲਾਕਾ ਵਾਸੀ ਨੇ, ਸਾਡੇ ਪਿੰਡ ਵਾਸੀ ਨੇ, ਕਿਉਂਕਿ ਇਸ ਮੇਲੇ ਤੇ ਇਸ ਇਕੱਲੇ ਇਸ ਪਿੰਡ ਦੇ ਲੋਕ ਨਹੀਂ, ਹੋਰ ਵੀ ਦੂਰੋਂ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਮੱਥਾ ਟੇਕਣ ਆਉਂਦੇ ਨੇ ਔਰ ਆਪਦੀਆਂ ਮਨੋਕਾਮਨਾਵਾਂ ਇੱਥੇ ਮੰਨ ਕੇ ਜਾਂਦੇ ਨੇ। ਔਰ ਮੈਂ ਸਾਰਿਆਂ ਨੂੰ ਅੱਜ ਜਿਹੜਾ ਖੁਸ਼ੀ ਦਾ ਦਿਨ ਹੈ, ਇਸ ਖੁਸ਼ੀ ਦੇ ਦਿਨ ਦੀ ਵਧਾਈ ਦਿੰਦਾ ਤੇ ਫਿਰ ਮੈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਜੋ ਵੀ ਸੰਗਤਾਂ ਮਨੋਕਾਮਨਾਵਾਂ ਇੱਥੇ ਲੈ ਕੇ ਆਈਆਂ ਨੇ, ਬਾਬਾ ਜੀ ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਕਰਨ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।